ਰਚਨਾ ਪੇਸ਼ ਹੈ ਜੀ, ਯਾਰੀਆਂ ਲਾ ਕੇ। ਕਹਿ ਯਾਰੀਆਂ ਲਾ ਕੇ ਯਾਰ ਯਾਰਾਂ ਨਾਲ ਲੜਦੇ ਦੇਖੇ, ਮੁੱਕਿਆਂ ਵਰਗੇ ਸ਼ਬਦ ਮੂੰਹਾਂ ਤੇ ਜੜਦੇ ਦੇਖੇ। ਕਈ ਤਾਂ ਲੇਖਾਂ ਤੇ ਛੱਡ ਡੋਰੀ ਬੈਠੇ ਢੇਰੀਆਂ ਢਾਹ ਕੇ, ਉਹ ਕਈ ਜੁਗਤਾਂ ਦੇ ਫੜ ਬਹੋਲੇ ਆਪਣੀ ਕਿਸਮਤ ਘੜਦੇ ਵੇਖੇ। ਅਸੀਂ ਤੇ ਦੀਪ ਜਗਾ ਕੇ ਰੱਖੇ, ਸਾਡੇ ਤੇ ਸੱਜਣਾ ਨੇ ਆਉਣਾ। ਠਰੀ ਠਰੀ ਦੀਵੇ ਦੀ ਲੋ ਵਿੱਚ ਮੈਂ ਗੁਆਂਢੀ ਸੜਦੇ ਦੇਖੇ। ਕਹਿ ਦਿਨ ਵੇਲੇ ਜੋ ਮੀਟ ਕੇ ਅੱਖਾਂ ਰੱਜ ਮਾਇਆ ਨੂੰ ਭੰਡਦੇ, ਰਾਤ ਪਈ ਤੇ ਗੋਲਕ ਤਾਈਂ ਪੁੱਠੀ ਸਿੱਧੀ ਕਰਦੇ ਦੇਖੇ। ਕਹਿ ਵੀਰਾਂ ਵਰਗਾ ਕੋਈ ਨਾ ਦਰਦੀ, ਉਹ ਵੀਰਾਂ ਵਰਗਾ ਕੋਈ ਨਾ ਦਰਦੀ ਜੇ ਭਰਪਣ ਹੋਵੇ, ਬੂਹੇ ਆ ਬੰਗਾਰੇ ਕੋਈ ਉਹ ਵੀਰ ਬਰਾਬਰ ਖੜਦੇ ਦੇਖੇ। ਜਦ ਹਵਾਵਾਂ ਬਾਗੀ ਹੋਵਣ ਖੋਰੂ ਪਾਵਣ ਬੁੱਲੇ, ਉਹ ਖਿੜੀ ਬਹਾਰ ਚ ਸਾਵੇਂ ਪੱਤਰ ਧਰਤੀ ਉੱਤੇ ਝੜਦੇ ਦੇਖੇ। ਕਹਿ ਜੋ ਪੌੜੀਆਂ ਰਾਤੀ ਉਤਰੇ ਚੰਦ ਮੂੰਹ ਮੱਥੇ ਭਣਵਾ ਕੇ, ਜੋ ਪੌੜੀਆਂ ਰਾਤੀ ਉਤਰੇ ਚੰਦ ਮੂੰਹ ਮੱਥੇ ਭਣਵਾ ਕੇ, ਸ਼ਾਮ ਢਲੀ ਦੇ ਫੇਰ ਪੌੜੀਆਂ ਉਹੀ ਲੋਕੀ ਚੜ੍ਹਦੇ ਦੇਖੇ, ਉਹੀ ਲੋਕੀ ਚੜ੍ਹਦੇ ਦੇਖੇ।